ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਪਿਛਲੇ ਕੁਝ ਦਿਨ ਪਹਿਲਾਂ ਮੈਂ ਗਿਆ ਸੀਗਾ South india ਤਾਮਿਲਨਾਡੂ ਦੀ ਯਾਤਰਾ 'ਤੇ। ਕਾਫੀ ਦਿਨ ਲੱਗ ਗਏ ਉੱਥੇ, ਸਾਡੇ ਦਸ ਕੁ ਦਿਨ ਤਕਰੀਬਨ ਲੱਗ ਗਏ। ਆ ਵੀਡੀਓ ਉਸ ਯਾਤਰਾ ਬਾਰੇ ਹੈ, ਉਹਦੇ 'ਚ ਕੀ ਐਕਸਪੀਰੀਅੰਸ ਰਹੇ, ਕੀ ਖਰਚਾ ਆਇਆ, ਉਹਦੇ ਬਾਰੇ ਹੈ ਵੀਡੀਓ। ਕਿਉਂਕਿ ਮੈਨੂੰ ਕੁਛ ਦੋਸਤਾਂ ਮਿੱਤਰਾਂ ਦੇ ਫੋਨ ਆਏ ਸੀ, ਕਹਿੰਦੇ ਖਰਚੇ ਬਾਰੇ ਵੀਡੀਓ ਜ਼ਰੂਰ ਪਾਇਓ, ਕਿੰਨਾ ਕੁ ਖਰਚਾ ਆ ਗਿਆ। ਮੇਰਾ ਨਾਮ Babbu Panesar ਹੈ ਅਤੇ ਮੇਰੇ ਚੈਨਲ ਦਾ ਨਾਂ ਪਨੇਸਰ ਹੈ। ਵੈਸੇ ਮੇਰਾ ਨਾਂ ਦਵਿੰਦਰ ਸਿੰਘ ਹੈ, ਜਿਹੜਾ ਕਾਗਜ਼ੀ ਨਾਮ ਹੈ ਕਾਗਜ਼ਾਂ 'ਚ, ਵੈਸੇ ਮੈਂ ਇੰਟਰਨੈਟ 'ਤੇ ਵੀ ਜ਼ਿਆਦਾ Babbu Panesar ਹੀ ਰੱਖਿਆ ਹੈ। ਅਤੇ ਵੀਡੀਓ ਸ਼ੁਰੂ ਕਰਦੇ ਹਾਂ। ਮੈਂ ਨਾ ਵੀਡੀਓ ਨੂੰ ਚਾਰ ਹਿੱਸਿਆਂ 'ਚ ਵੰਡਿਆ ਹੈ, ਜਾਂ ਕਹਿ ਲਓ ਖਰਚਿਆਂ ਨੂੰ ਚਾਰ ਹਿੱਸਿਆਂ 'ਚ ਵੰਡਿਆ ਆ। ਪਹਿਲਾ ਹੈਗਾ ਕਨਵੇਂਸ, ਮਤਲਬ ਆਉਣ ਜਾਣ ਦਾ ਖਰਚਾ। ਦੂਜਾ ਹੈਗਾ ਖਾਣ ਪੀਣ ਦਾ ਖਰਚਾ, ਤੀਜਾ ਹੈਗਾ ਰਹਿਣ ਸਹਿਣ, ਚੌਥਾ ਹੈਗਾ ਘੁੰਮਣ ਫਿਰਨ ਦਾ। ਪਹਿਲੇ 'ਤੇ ਆਉਂਦੇ ਅਸੀਂ, ਉਹ ਹੈਗਾ ਆਉਣ ਜਾਣ ਦਾ ਜਾਂ ਕਨਵੇਂਸ ਕਹਿ ਲਓ। ਅਸੀਂ ਚੇਨਈ ਤੱਕ ਦੀਆਂ ਟਿਕਟਾਂ ਕਰਾਈਆਂ ਸੀਆਂ ਬੁੱਕ ਟ੍ਰੇਨ ਦੀਆਂ, ਆਉਣ ਜਾਣ ਦੀਆਂ ਕਰਾਈਆਂ ਸੀ, ਬਾਅਦ ਵਿੱਚ ਕੈਂਸਲ ਕਰਕੇ ਚਲੋ ਬੰਗਲੌਰ ਤੋਂ ਅਸੀਂ ਪਲੇਨ 'ਚ ਆ ਗਏ ਸੀਗੇ। ਦੇਖੋ, ਜੇ ਤਾਂ ਬਜਟ ਟਰੈਵਲ ਕਰਨਾ ਹੈ ਫਿਰ ਤਾਂ ਟ੍ਰੇਨ 'ਚ ਜਾਓ, ਜੇ ਸਮਾਂ ਬਚਾਉਣਾ ਹੈ ਫਿਰ ਪਲੇਨ 'ਚ। ਮੈਂ ਜਿਹੜਾ ਹਿਸਾਬ ਲਾਇਆ ਨਾ, ਸਾਡੇ ਟੋਟਲ ਖਰਚੇ ਦਾ ਤਕਰੀਬਨ ਪੰਜਾਹ ਤੋਂ ਸੱਠ ਪਰਸੈਂਟ ਕਨਵੇਂਸ 'ਤੇ ਹੀ ਆ ਗਿਆ ਖਰਚਾ, ਆ ਘੁੰਮਣ ਆਉਣ ਜਾਣ 'ਤੇ ਹੀ ਜ਼ਿਆਦਾ ਖਰਚਾ ਇਹੀ ਹੈ। ਤਕਰੀਬਨ ਸਾਡਾ ਤੇਰ੍ਹਾਂ ਹਜ਼ਾਰ ਰੁਪਈਆ ਖਰਚਾ ਆਇਆ ਟ੍ਰੇਨ ਦਾ, ਪਲੇਨ ਦਾ, ਬੱਸਾਂ ਦੀਆਂ ਟਿਕਟਾਂ ਦਾ, ਇਹ ਸਾਰਾ ਇਕੱਠਾ ਕਰਕੇ। ਅਸੀਂ ਬੱਸਾਂ ਵੀ ਏ ਸੀ ਸਲੀਪਰ ਵਾਲੀਆਂ ਲਈਆਂ, ਵਧੀਆ ਲਈਆਂ, ਅਤੇ ਟ੍ਰੇਨ ਦੇ ਵਿੱਚ ਅਸੀਂ ਸੈਕਿੰਡ ਏ ਸੀ 'ਚ ਗਏ ਸੀਗੇ ਜਾਂਦੇ ਹੋਏ। ਅਤੇ ਪਲੇਨ ਦਾ ਤਾਂ ਚਲੋ ਇੱਕੋ ਹੀ ਹੁੰਦਾ ਹੈ। ਪਲੇਨ ਦੀ ਸਾਨੂੰ ਟਿਕਟ ਸਸਤੀ ਮਿਲ ਗਈ ਸੀ ਮੌਕੇ 'ਤੇ, ਵਰਨਾ ਪਲੇਨ ਦੀ ਟਿਕਟ ਵੀ ਮਹਿੰਗੀ ਹੁੰਦੀ ਹੈ। ਹਾਂ, ਤੁਸੀਂ ਜੇ ਪਲ ਥੋੜ੍ਹਾ ਖਰਚਾ ਘਟਾਉਣਾ ਹੈ ਕਨਵੇਂਸ ਵਾਲਾ, ਤਾਂ ਤੁਸੀਂ ਥਰਡ ਏ ਸੀ ਲੈ ਸਕਦੇ ਹੋ। ਮਤਲਬ ਮੇਰੇ ਹਿਸਾਬ ਨਾਲ ਏ ਸੀ ਲੈਣਾ ਜ਼ਿਆਦਾ ਜ਼ਰੂਰੀ ਹੈ ਗਰਮੀਆਂ ਦੇ ਵਿੱਚ, ਨੋਰਮਲ ਸਲੀਪਰ ਕਲਾਸ ਨਾਲੋਂ। ਬਾਕੀ ਤੁਹਾਡੇ 'ਤੇ ਡਿਪੈਂਡ ਕਰਦਾ ਹੈ, ਖਰਚਾ ਤੁਹਾਡਾ ਇਹ ਤੋਂ ਅੱਧਾ ਵੀ ਰਹਿ ਸਕਦਾ, ਤੁਸੀਂ ਕਿਸ ਤਰ੍ਹਾਂ ਦੀ ਟਿਕਟ ਲੈਂਦੇ ਹੋ, ਕਿਸ ਤਰ੍ਹਾਂ ਦਾ ਸਫ਼ਰ ਕਰਦੇ ਹੋ। ਦੂਜਾ ਹੈਗਾ ਵੀ ਖਾਣ ਪੀਣ ਦਾ। ਦੇਖੋ, ਮੈਂ ਸੋਚਦਾ ਵੀ ਜੇ ਸਫ਼ਰ ਕਰਦੇ ਹੋ ਨਾ ਤਾਂ ਖਾਣਾ ਪੀਣਾ ਤੁਹਾਡਾ ਵਧੀਆ ਹੋਣਾ ਚਾਹੀਦਾ। ਵੈਸੇ South india 'ਚ ਖਾਣਾ ਪੀਣਾ ਸਸਤਾ ਹੈ। ਅਸੀਂ ਜਿੱਥੇ ਵੀ ਕਿਤੇ ਰੱਜ ਕੇ ਵੀ ਜੇ ਖਾਣਾ ਖਾਧਾ ਹੈ ਨਾ, ਚਾਹ ਕੌਫੀ ਵੀ ਨਾਲ ਲਈ ਹੈ, ਸਾਡਾ ਤਿੰਨ ਚਾਰ ਸੌ ਰੁਪਈਆ ਹੀ ਬਿੱਲ ਬਣਿਆ ਦੋ ਜਣਿਆਂ ਦਾ, ਠੀਕ ਹੈ। ਹਾਂ, ਸਾਡੇ ਤੋਂ ਮਹਿੰਗਾ ਇੱਕ ਦੋ ਜਗ੍ਹਾ ਖਾਧਾ ਹੈ। ਇੱਕ ਜਗ੍ਹਾ ਅਸੀਂ ਪੀਜ਼ਾ ਹੱਟ 'ਚ ਪੀਜ਼ੇ ਵਗੈਰਾ ਖਾਧੇ ਆ, ਜਦ ਸਾਡਾ ਹਜ਼ਾਰ ਕੁ ਰੁਪਈਆ ਬਣ ਗਿਆ। ਇੱਕ ਨਾ ਦਿੱਲੀ ਰੇਲਵੇ ਸਟੇਸ਼ਨ 'ਤੇ ਅਸੀਂ ਹਲਦੀਰਾਮ ਸਵੀਟਸ ਵਾਲਿਆਂ ਦੇ ਰੋਟੀ ਖਾਧੀ ਸੀ ਸ਼ਾਮ ਦੇ ਟਾਈਮ। ਟਾਈਮ ਸਾਡੇ ਕੋਲ ਘੱਟ ਸੀਗਾ ਉਸ ਟਾਈਮ, ਰੇਲਵੇ ਸਟੇਸ਼ਨ ਤੋਂ ਅਸੀਂ ਅੱਗੇ ਕਿਤੇ ਲੱਭ ਹੋਰ ਦੀ ਕੋਸ਼ਿਸ਼ ਨਹੀਂ ਕੀਤੀ। ਉੱਥੇ ਵੀ ਸਾਡਾ ਇੱਕ ਹਜ਼ਾਰ ਬਿਆਸੀ ਕੁ ਰੁਪਏ ਖਰਚਾ ਆਇਆ। ਅਤੇ ਮੈਂ ਨਾ ਜਿੱਦਾਂ ਹੁਣ ਹਿਸਾਬ ਦੇ ਵਿੱਚ ਕਾਊਂਟ ਕੀਤਾ, ਸਾਡਾ ਤਕਰੀਬਨ ਇੱਕ ਬੰਦੇ ਦਾ ਟੋਟਲ ਟ੍ਰਿਪ ਦਾ ਖਾਣ ਪੀਣ ਦਾ ਖਰਚਾ ਪੈਂਤੀ ਕੁ ਸੌ ਹੀ ਆਇਆ। ਮੇਰੇ ਹਿਸਾਬ ਨਾਲ ਵਾਜਬ ਹੈ। ਖਾਣ ਪੀਣ 'ਚ ਮੈਂ ਪਹਿਲਾਂ ਹੀ ਦੱਸਦਾ ਵੀ ਕੰਜੂਸੀ ਨਹੀਂ ਕਰਨੀ ਚਾਹੀਦੀ। ਅਤੇ ਤੀਜਾ ਹੈਗਾ ਘੁੰਮਣ ਫਿਰਨ ਦਾ ਖਰਚਾ। ਘੁੰਮਣ ਫਿਰਨ ਦੇ ਵਿੱਚ ਕਈ ਕੁਛ ਆ ਜਾਂਦਾ ਤੁਹਾਡਾ। ਤੁਸੀਂ ਸਕੂ ਜਿੱਦਾਂ ਅਸੀਂ ਸਕੂਟਰ ਵੀ ਰੈਂਟ 'ਤੇ ਲਿਆ ਸੀ ਚਾਰ ਕੁ ਸੌ ਦਾ, ਅਤੇ ਹੋਰ ਮਿਊਜ਼ੀਅਮ ਜਾਂ ਹੋਰ ਜਿਹੜੀਆਂ ਇਤਿਹਾਸਕ ਜਗ੍ਹਾ ਉਹਨਾਂ ਦਾ ਵੀ ਟਿਕਟ ਦਾ ਖਰਚਾ ਦਿੱਤਾ ਸੀ। ਬੋਟ ਵੀ ਇੱਕ ਹਾਇਰ ਕੀਤੀ ਸੀਗੀ, ਮਤਲਬ ਬੋਟ 'ਤੇ ਵੀ ਕਿਰਾਇਆ ਦੇਣਾ ਪਿਆ ਸੀਗਾ, ਘੁੰਮੇ ਫਿਰੇ ਸੀਗੇ। ਇੱਦਾਂ ਦੇ ਛੋਟੇ ਮੋਟੇ ਖਰਚੇ ਆ, ਤਕਰੀਬਨ ਦੋ ਕੁ ਹਜ਼ਾਰ ਰੁਪਈਆ ਆਇਆ ਘੁੰਮਣ ਫਿਰਨ ਦਾ। ਠੀਕ ਹੈ ਇਹ ਵੀ ਸਾਊਥ ਇੱਥੇ ਜ਼ਿਆਦਾ ਐਡਾ ਹੈ ਨਹੀਂ ਘੁੰਮਣ ਫਿਰਨ 'ਤੇ ਟਿਕਟਾਂ ਜ਼ਿਆਦਾ ਨਹੀਂ ਲੱਗਦੀਆਂ। ਮਿਊਜ਼ੀਅਮ ਕੁਛ ਮਿਊਜ਼ੀਅਮ ਦੇ ਵਿੱਚ ਲੱਗਦੀਆਂ ਹੈ, ਪਰ ਮਿਊਜ਼ੀਅਮ ਦੇ ਵਿੱਚ ਮੈਂ ਦਿਖਾਏ ਵੀ ਨਹੀਂ ਮਿਊਜ਼ੀਅਮ ਦਾ ਕੁਛ ਵੀ, ਕਿਉਂਕਿ ਉੱਥੇ ਅਲਾਊਡ ਹੀ ਨਹੀਂ ਸੀਗਾ, ਵੀਡੀਓ ਬਣਾਉਣੀ ਅਲਾਊਡ ਨਹੀਂ ਸੀ। ਮੈਂ ਇਸ ਕਰਕੇ ਆਪਣੀ ਵੀਡੀਓ 'ਚ ਵੀ ਉਹਨਾਂ ਨੂੰ ਜੋੜ ਨਹੀਂ ਸਕਿਆ, ਪਰ ਅਸੀਂ ਘੁੰਮੇ ਜ਼ਰੂਰ ਆ ਮਿਊਜ਼ੀਅਮ ਦੇ ਵਿੱਚ, ਦੋ ਤਿੰਨ ਮਿਊਜ਼ੀਅਮ ਅਸੀਂ ਦੇਖੇ ਸੀ। ਅਤੇ ਚੌਥਾ ਅਤੇ ਆਖਰੀ ਖਰਚਾ ਹੈਗਾ ਰਹਿਣਾ ਸਹਿਣਾ, ਇਹ ਵੀ ਵਧੀਆ ਹੀ ਹੋਣਾ ਚਾਹੀਦਾ ਹੈ। ਅਸੀਂ ਤਕਰੀਬਨ ਮੀਡੀਅਮ ਜਿਹੇ ਬਜਟ ਜਿਹੇ 'ਚ ਰਹੇ ਹਾਂ, ਬਿਲਕੁਲ ਥੱਲੇ ਵਾਲੇ ਹੋਟਲ 'ਚ ਵੀ ਨਹੀਂ ਰਹੇ। ਥੱਲੇ ਵਾਲੇ ਹੋਟਲ ਤਕਰੀਬਨ ਤੁਹਾਨੂੰ ਸੱਤ ਅੱਠ ਸੌ ਦੇ, ਨੌ ਸੌ ਦੇ, ਹਜ਼ਾਰ ਦੇ ਹਿਸਾਬ ਨਾਲ ਮਿਲ ਜਾਂਦੇ ਆ। ਅਸੀਂ ਰੱਖਿਆ ਤਕਰੀਬਨ ਸਾਡਾ ਪੰਦਰਾਂ ਸੌ ਤੋਂ ਲੈ ਕੇ ਤੇਈ ਕੁ ਸੌ ਦੇ ਵਿੱਚ ਹੋਟਲਾਂ ਦਾ ਮਤਲਬ ਖਰਚਾ ਆਉਂਦਾ ਰਿਹਾ ਆ। ਇੱਦਾਂ ਇੱਦਾਂ ਦੇ ਹੀ ਸੀ ਹੋਟਲ। ਜੇ ਹੁਣ ਮੈਂ ਤੁਹਾਨੂੰ ਇਕੱਲਾ ਇਕੱਲਾ ਤਾਂ ਗਿਣ ਨਹੀਂ ਸਕਦਾ ਵੀ ਕਿੱਥੇ ਕਿੱਥੇ ਕਿੱਦਾਂ ਹੋਏ ਆ, ਪਰ ਤਕਰੀਬਨ ਤਕਰੀਬਨ ਸਾਡਾ ਹੋਟਲ ਸਾਰਾ ਜੋੜ ਕੇ ਨਾ ਜਿ ਜਿੱਥੇ ਜਿੱਥੇ ਰਹੇ ਆ, ਸੱਤ ਹਜ਼ਾਰ ਰੁਪਈਆ ਸਾਡਾ ਦੋ ਬੰਦਿਆਂ ਦਾ ਆਇਆ ਆ, ਅਤੇ ਦੋ ਚਾਰ ਸੌ ਹੋਰ ਜੋੜ ਲਓ ਜੇ ਬਹੁਤੀ ਗੱਲ ਹੈ, ਮਤਲਬ ਪੈਂਤੀ ਕੁ ਸੌ ਰੁਪਈਆ ਸਾਡਾ ਪਰ ਪਰਸਨ ਰਹਿਣ ਸਹਿਣ ਦਾ ਖਰਚਾ ਆਇਆ। ਅਤੇ ਬੰਗਲੌਰ ਦੇ ਵਿੱਚ ਅਸੀਂ ਫਰੀ ਰਹੇ ਸੀ, ਕਿਉਂਕਿ ਉਹ ਰਿਸ਼ਤੇਦਾਰਾਂ ਦੇ ਘਰ ਰਹੇ ਸੀ। ਅਤੇ ਹੁਣ ਜੇ ਨਾ ਅਸੀਂ ਸਾਰੇ ਖਰਚੇ ਜੇ ਜੋੜ ਲਈਏ, ਮੈਂ ਤੁਹਾਨੂੰ ਜੋੜ ਕੇ ਦੱਸਦਾ, ਮੈਂ ਲਿਖਿਆ ਆ, ਮਤਲਬ ਟੋਟਲ ਖਰਚਾ ਜੋ ਬਣਿਆ ਉਹ ਬਾਈ ਕੁ ਹਜ਼ਾਰ ਬਣਿਆ ਆ। ਦੇਖੋ, ਕਨਵੇਂਸ ਜਿਹੜੀ ਸਾਡੀ ਤੇਰ੍ਹਾਂ ਹਜ਼ਾਰ ਦੀ ਹੋਈ ਆ, ਜਿਹੜੀ ਸਭ ਤੋਂ ਵੱਧ ਸੀਗੀ। ਰਹਿਣ ਸਹਿਣ ਦਾ ਵੀ ਪੈਂਤੀ ਕੁ ਸੌ ਦਾ ਖਰਚਾ ਹੋਇਆ ਹੈ, ਖਾਣ ਪੀਣ ਦਾ ਵੀ ਇਹੀ ਤਿੰਨ ਹਜ਼ਾਰ ਪੈਂਤੀ ਕੁ ਸੌ ਹੀ ਹੋਇਆ ਆ। ਘੁੰਮਣਾ ਫਿਰਨਾ, ਜਿਹੜੀਆਂ ਛੋਟੀ ਮੋਟੀਆਂ ਟਿਕਟਾਂ ਲੱਗੀਆਂ ਆ, ਉਹ ਦੋ ਕੁ ਹਜ਼ਾਰ ਦਾ, ਬਾਈ ਕੁ ਹਜ਼ਾਰ ਬਣਿਆ ਮੇਰੇ ਹਿਸਾਬ ਨਾਲ, ਬਾਈ ਬਾਈ ਬਣਦਾ ਹੈ। ਮੈਂ ਤਾਂ ਸੋਚਦਾ ਠੀਕ ਹੈ, ਤੁਸੀਂ ਦਸ ਦਿਨ ਗਏ ਆ, ਦਸਾਂ ਦਿਨਾਂ ਦੇ ਵਿੱਚ ਤੁਹਾਡਾ ਬਾਈ ਕੁ ਹਜ਼ਾਰ ਦਾ ਖਰਚਾ ਹੈ। ਹਜੇ ਘੱਟ ਸਕਦਾ ਸੀ ਹੋਰ, ਜੇ ਅਸੀਂ ਥਰਡ ਏ ਸੀ ਵਾਲੀਆਂ ਟਿਕਟਾਂ ਲੈ ਲੈਂਦੇ, ਉਹ ਸਾਡੀਆਂ ਪੱਚੀ ਛੱਬੀ ਸਤਾਈ ਕੁ ਸੌ ਦੀ ਇੱਕ ਪਾਸੇ ਦੀਆਂ ਆਉਣੀਆਂ, ਤਾਂ ਪੰਜ ਕੁ ਹਜ਼ਾਰ ਦੀਆਂ ਨਹੀਂ। ਹੁਣ ਸਾਡਾ ਖਰਚਾ ਬਸ ਬੱਸਾਂ ਦਾ ਤੁਸੀਂ ਵੈਸੇ ਨਹੀਂ ਕਰਨਾ ਚਾਹੀਦਾ, ਏ ਸੀ ਹੀ ਲੈਣੀਆਂ ਚਾਹੀਦੀਆਂ ਬੱਸਾਂ। ਬੱਸਾਂ ਦੇ ਵਿੱਚ ਬੰਦਾ ਪ੍ਰੋਬਲਮ ਆ ਜਾਂਦੀ। ਨੌਨ ਏ ਸੀ ਵੀ ਵੈਸੇ ਚੱਲਦੀਆਂ ਹੈ ਬੱਸਾਂ, ਜਿੱਦਾਂ ਏ ਸੀ ਵਾਲੀ ਦਾ ਸਾਡਾ ਬਾਰਾਂ ਕੁ ਸੌ ਹੈ, ਨੌਨ ਨੌਨ ਏ ਸੀ ਸੱਤ ਅੱਠ ਸੌ ਦੀ ਸੀ। ਉਹ ਪੰਜ ਚਾਰ ਸੌ ਦੀ ਖਾਤਰ ਬੇਆਰਾਮੀ ਨਹੀਂ ਚਾਹੀਦੀ ਹੈ, ਕਿਉਂਕਿ ਰਾਤ ਨੂੰ ਤੁਸੀਂ ਸੌ ਸੁੱਤੇ ਪੈ ਜਾਣਾ ਹੈ ਅਤੇ ਆਰਾਮ ਵਾਲੀ ਨੀਂਦ ਜ਼ਰੂਰ ਆਉਣੀ ਚਾਹੀਦੀ ਵਧੀਆ ਸਲੀਪਰ ਕਲਾਸ 'ਚ। ਤੁਸੀਂ ਇਹਦੇ 'ਚੋਂ ਚਾਰ ਪੰਜ ਹਜ਼ਾਰ ਰੁਪਈਆ ਘਟਾ ਸਕਦੇ ਹੋ, ਮੇਰੇ ਹਿਸਾਬ ਨਾਲ ਇਹਦੇ 'ਚ ਹੀ ਘਟਾ ਸਕਦੇ ਹੋ, ਕਨਵੀਨਸ 'ਚ ਹੀ, ਖਰਚੇ 'ਚ ਟੋਟਲ 'ਚ। ਬਾਕੀਆਂ ਦੇ ਵਿੱਚ ਐਡੀ ਕੋਈ ਹੈ ਨਹੀਂ, ਪੰਜ ਚਾਰ ਸੌ ਦਾ ਹੀ ਫਰਕ ਪੈਣਾ ਹੈ ਜੇ ਖਾਣ ਪੀਣ ਦਾ ਜਾਂ ਰਹਿਣ ਦਾ ਜਾਂ ਕੁਛ ਵੀ, ਇਹ ਤੋਂ ਘੱਟ ਨਹੀਂ ਹੋਣਾ। ਮਤਲਬ ਜੇ ਕੋਈ ਬਹੁਤ ਜ਼ਿਆਦਾ ਬਜਟ 'ਚ ਵੀ ਕਰਨਾ ਚਾਹੁੰਦਾ ਹੈ ਨਾ, ਤਾਂ ਉਹਦਾ ਵੀ ਪੰਦਰਾਂ ਕੁ ਹਜ਼ਾਰ ਦਾ ਖਰਚਾ ਹੈਗਾ ਹੈ। ਮਤਲਬ ਜੇ ਵਧੀਆ ਕਰਨਾ ਹੈ, ਜੇ ਬਹੁਤ ਜ਼ਿਆਦਾ ਵਧੀਆ ਕਰਨਾ, ਫਿਰ ਜਿੰਨਾ ਮਰਜ਼ੀ ਖਰਚੀ ਜਾਓ। ਜੇ ਸਾਡਾ ਬਾਈ ਆਇਆ, ਅਗਲੇ ਦਾ ਚਾਲੀ ਵੀ ਆ ਸਕਦਾ, ਪੰਜਾਹ ਵੀ ਆ ਸਕਦਾ, ਪੈਂਤੀ ਵੀ ਆ ਸਕਦਾ। ਸੋ ਇਹੋ ਖਰਚੇ ਦੀ ਵੀਡੀਓ ਸੀਗੀ ਮੈਂ ਜਿਹੜੀ ਹੁਣ ਤੁਹਾਨੂੰ ਦੱਸੀ ਹੈ। ਮਤਲਬ ਜੇ ਤੁਸੀਂ ਘੁੰਮਣਾ ਫਿਰਨਾ ਹੈ ਤਾਂ ਖਰਚਾ ਜ਼ਰੂਰ ਆਉਣਾ ਹੈ। ਬਾਕੀ ਜੋ ਐਕਸਪੀਰੀਅੰਸ ਦੱਸਾਂ, ਮੇਰਾ ਵਧੀਆ ਰਿਹਾ ਹੈ। ਘੁੰਮ ਫਿਰ ਕੇ ਹੀ ਪਤਾ ਲੱਗਦਾ ਹੈ ਵੀ ਕਿੱਥੇ ਕਿਆ ਕਿੱਥੇ ਕਿਆ ਹੈ। ਹੁਣ ਮੈਂ ਦੱਸਣ ਜੋਗਾ ਹੈਗਾ ਹੈ, ਜੇ ਕਿਸੇ ਨੇ ਜਾਣਾ ਹੋਇਆ ਵੀ ਕਿੱਦਾਂ ਕਰਨੀ ਹੈ ਅਤੇ ਕਿਆ ਕਰਨਾ, ਕਿੱਦਾਂ ਪਲਾਨ ਬਣਾਉਣਾ। ਹੁਣ ਮੈਂ ਪਲਾਨ ਬਣਾ ਕੇ ਗਿਆ ਸੀਗਾ ਵੈਸੇ ਵੀ ਇੱਥੋਂ ਅਸੀਂ ਚੇਨਈ ਉਤਰਨਾ ਆ, ਉੱਥੋਂ ਮੈਟਰੋ ਲੈਣੀ ਹੈ, ਮੈਟਰੋ ਤੋਂ ਫਲਾਨੇ ਸਟੇਸ਼ਨ ਤੱਕ ਜਾਣਾ ਆ, ਉੱਥੋਂ ਆਹ ਬੱਸ ਮਿਲਣੀ ਹੈ, ਉੱਥੇ ਉਤਰਨਾ, ਫਿਰ ਉੱਥੋਂ ਬੱਸਾਂ ਰਾਤ ਨੂੰ ਬੁੱਕ ਹੁੰਦੀਆਂ ਕਿ ਨਹੀਂ ਹੁੰਦੀਆਂ। ਅਸੀਂ ਜਿੱਦਣ ਬੱਸ ਲਈ ਆ ਉਹ ਸਵੇਰੇ ਹੀ ਬੁੱਕ ਕਰ ਲੈਂਦੇ ਹੁੰਦੇ ਸੀਗੇ ਅਤੇ ਸ਼ਾਮ ਨੂੰ ਬੱਸ ਚੜ੍ਹ ਜਾਂਦੇ ਹੁੰਦੇ ਸੀ। ਬੱਸਾਂ ਮਿਲ ਜਾਂਦੀਆਂ ਏ ਸੀ ਬੱਸਾਂ। ਅਤੇ ਮੈਂ ਹੁਣ ਇਹ ਵੀ ਦੇਖਿਆ ਵੀ ਜਿੱਦਾਂ ਮੈਂ ਲੰਬਾ ਪਲਾਨ ਕਰਕੇ ਗਿਆ ਸੀਗਾ, ਵੀਹ ਨੂੰ ਵਾਪਸੀ ਸੀ ਸਾਡੀ, ਵੀਹ ਨੂੰ ਇੱਥੇ ਪੰਜਾਬ ਪਹੁੰਚਣਾ ਸੀ, ਸੱਤ ਨੂੰ ਤੁਰੇ ਸੀਗੇ, ਪਰ ਅਸੀਂ ਪੰਦਰਾਂ ਰਾਤ ਨੂੰ ਆ ਗਏ, ਮਤਲਬ ਸੋਲਾਂ ਤਰੀਕ ਨੂੰ ਆ ਗਏ, ਸੋਲਾਂ ਸਵੇਰੇ। ਉਹ ਵੀ ਪਲੇਨ ਦੀ ਟਿਕਟ ਕਰਕੇ ਦੋ ਦਿਨ ਬਚ ਗਏ ਅਤੇ ਬਾਕੀ ਵਿੱਚ ਅਸੀਂ ਦਿਨ ਬਚਾ ਲਏ, ਜਿੱਦਾਂ ਨਾਈਟ ਸਾਡੀ ਜਿਹੜੀ ਨਾ ਸਲੀਪਰ ਬੱਸਾਂ 'ਚ ਚਲੀ ਗਈ, ਉਹ ਵੀ ਦਿਨ ਬਚੇ ਨਾ, ਦੋ ਤਿੰਨ ਦਿਨ ਸਲੀਪਰ ਰਾਤ ਨੂੰ ਸੁੱਤੇ ਪੈ ਗਏ। ਅਤੇ ਰਾਮੇਸ਼ਵਰਮ ਔਰ ਕੰਨਿਆ ਕੁਮਾਰੀ 'ਚ ਅਸੀਂ ਇੱਕ ਇੱਕ ਦਿਨ ਹੀ ਸਪੈ ਸਪੈਂਡ ਕੀਤਾ, ਤਾਂ ਕਿ ਸਾਨੂੰ ਮਤਲਬ ਉਨਾ ਕੁ ਹੀ ਠੀਕ ਲੱਗਾ ਵੀ ਜੋ ਦੇਖਣੇ ਵਾਲਾ ਸੀ ਇੱਕ ਇੱਕ ਦਿਨ 'ਚ ਦੇਖ ਲਿਆ ਸੀਗਾ, ਉੱਥੇ ਬਹੁਤੀ ਦੇਰ ਠਹਿਰੇ ਨਹੀਂ। ਇੱਦਾਂ ਅਸੀਂ ਥੋੜ੍ਹਾ ਆਪਣਾ ਬਾਅਦ ਵਿੱਚ ਐਡਜਸਟਮੈਂਟ ਕਰ ਲਈ। ਹਾਂ ਬਈ ਬਾਅਦ ਵਿੱਚ ਅਸੀਂ ਉਹ ਟਿਕਟਾਂ ਕੈਂਸਲ ਕਰਾ ਕੇ ਪਲੇਨ ਦੀਆਂ ਟਿਕਟਾਂ ਲੈ ਲਈਆਂ, ਵੱਖਰੀ ਗੱਲ ਹੈ, ਥੋੜ੍ਹਾ ਸਾਡਾ ਖਰਚਾ ਵੀ ਹੋਰ ਵੱਧ ਗਿਆ, ਜ਼ਿਆਦਾ ਨਹੀਂ ਵਧਿਆ, ਹਜ਼ਾਰ ਦੋ ਹਜ਼ਾਰ ਹੀ ਵਧਿਆ, ਪਰ ਅਸੀਂ ਟਾਈਮ ਸਿਰ ਆ ਗਏ ਵਾਪਸ। ਚਲੋ ਛੱਡੋ, ਇਹ ਖਰਚੇ ਖੁਰਚੇ ਤਾਂ ਹੁੰਦੇ ਰਹਿੰਦੇ ਆ, ਪਰ ਨਜ਼ਾਰਾ ਆ ਗਿਆ ਇੱਕ ਵਾਰੀ ਘੁੰਮ ਕੇ, ਐਨ ਦਿਮਾਗ ਫਰੈਸ਼ ਹੋ ਗਿਆ। ਅਤੇ ਜੇ ਤੁਹਾਨੂੰ ਕੋਈ ਸਵਾਲ ਜਾਂ ਕੋਈ ਪੁੱਛਣਾ ਹੈ ਜਾਂ ਕਿੱਦਾਂ ਹੈ ਕਿੱਦਾਂ ਹੈ ਕਿਆ ਹੈ, ਤਾਂ ਤੁਸੀਂ ਮੈਨੂੰ ਕਰ ਸਕਦੇ ਹੋ ਕਮੈਂਟਸ ਦੇ ਵਿੱਚ, ਮੈਂ ਜਵਾਬ ਦੇ ਦੂੰਗਾ। ਅਤੇ ਮੇਰਾ ਜੋ ਫੇਸਬੁੱਕ 'ਤੇ ਮੈਸੇਜ ਕਰ ਸਕਦੇ ਹੋ, ਇੰਸਟਾਗ੍ਰਾਮ 'ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ। ਅਤੇ ਤੁਹਾਨੂੰ ਦੱਸਣਾ ਪਏਗਾ ਵੀ ਮੈਂ ਕਿਆ ਪੁੱਛਣਾ ਚਾਹੁੰਦਾ ਹਾਂ, ਠੀਕ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਹੁਣ ਮੈਂ ਵੀਡੀਓ ਹੁਣ ਜਿਹੜੇ ਰੈਗੂਲਰ ਪਹਿਲਾਂ ਬਣਾਉਂਦਾ ਹੁੰਦਾ ਉਸ ਆਈ ਉਸ ਟਾਈਪ ਦੇ ਬਣਾਉਣੇ ਆ। ਟਰੈਵਲ ਹਜੇ ਨਹੀਂ ਕਰ ਰਿਹਾ, ਜਦੋਂ ਕਰਾਂਗੇ ਤਾਂ ਜ਼ਰੂਰ ਪਾਵਾਂਗੇ। ਅਤੇ ਮੇਰੀਆਂ ਛੇ ਸੱਤ ਵੀਡੀਓ ਟਰੈਵ ਉਹ ਆਈਆਂ ਆ ਉਸ, ਉਸ ਟ੍ਰਿਪ ਦੀਆਂ। ਜ਼ਿਆਦਾ ਮੈਂ ਲੰਬੀਆਂ ਨਹੀਂ ਬਣਾਈਆਂ, ਬੜੀ ਹੱਦ ਵੀਹ ਕੁ ਮਿੰਟ ਦੀ ਮੈਂ ਬਣਾਈ ਹੈ, ਜਿਹੜਾ ਮੇਨ ਜੋ ਚੀਜ਼ ਸੀਗੀ। ਸੋ ਮੈਂ ਉਮੀਦ ਕਰਦਾ ਤੁਹਾਨੂੰ ਮੇਰੀਆਂ ਵੀਡੀਓ ਅੱਛੀਆਂ ਲੱਗੀਆਂ ਹੋਣਗੀਆਂ। ਜਿਹਨੇ ਨਹੀਂ ਦੇਖੀਆਂ ਉਹ ਜ਼ਰੂਰ ਦੇਖ ਲਿਓ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ।